ਸਵਾਰਥ ਪਰਮਾਰਥ ਦੀ ਗੱਲ ਰੱਖਣੀ ਚਾਹੀਦੀ ਹੈ, ਸਵਾਰਥ ਨਾ ਆਵੜੇ। ਜਦ ਪਰਮਾਰਥ ਹੁੰਦੀ ਹੈ, ਪਰਮਾਰਥ ਵਿੱਚ ਅੰਦਰੋਂ ਉਲਟੀ ਕਰਦਾ, ਬਾਹਰ ਉਲਟੀ ਕਰਦਾ, ਆਪਣੇ ਅੰਦਰੋਂ ਬਾਹਰ ਨੂੰ ਕੱਢਦਾ, ਹੋਰ ਕੋਈ ਖਾ ਲਵੇ ਤਾਂ ਮੇਰਾ ਖਾਧਾ ਮੈਂ ਖਾਧਾ ਵੀ ਬਾਹਰ ਕੱਢ ਦਿੰਦਾ। ਤੇ ਸਵਾਰਥ ਉਲਟੀ ਕੀਤੀ ਹੀ ਖਾ ਲੈਂਦਾ, ਸਵਾਰਥ ਉਲਟੀ ਕੀਤੀ ਖਾ ਲੈਂਦਾ। ਦੋਹਾਂ ਦੇ ਵਿੱਚ ਫਰਕ ਹੈ। ਜਿਨ੍ਹਾਂ ਲੋਕਾਂ ਨੇ ਪਰਮਾਰਥ ਕਰਕੇ ਜ਼ਮੀਨਾਂ ਗੁਰਦੁਆਰਿਆਂ ਨੂੰ ਲਵਾਈਆਂ, ਜਾਇਦਾਦਾਂ ਪੈਸੇ ਦਿੰਦੇ ਨੇ, ਉਹ ਪਰਮਾਰਥ ਹੀ ਸੀ। ਸਵਾਰਥੀ ਉਹਨਾਂ ਨੂੰ ਵੀ ਹੜਪੀ ਜਾਂਦੇ ਨੇ, ਖਾਈ ਜਾਂਦੇ ਨੇ।
ਹਾਂ।
ਉਹਨਾਂ ਦੀ ਉਲਟੀ ਕੀਤੀ ਚੱਟਦੇ ਨੇ, ਖਾਂਦੇ ਨੇ। ਫਿਰ ਫਿਰ ਵੀ ਆਪਣੇ ਆਪ ਨੂੰ ਧਾਰਮਿਕ ਜੇ ਮੰਨਦੇ ਹੋਣ ਤੇ ਮੂਰਖ ਨੇ ਉਹ, ਬਹੁਤ ਬੜੇ ਭੁਲੇਖੇ ਚ ਨੇ।
ਇਹ ਕੀ ਲਾਇਆ?
ਅਪਰਾਧੀ ਆਪਣੇ ਆਪ ਨੂੰ ਧਾਰਮਿਕ ਮੰਨਦਾ ਹੋਵੇ, ਮੰਨੀ ਜਾਵੇ, ਫਿਰ ਭੁਲੇਖੇ 'ਚ ਆਪਣਾ ਹੀ ਵਿਗਾੜ ਰਿਹਾ, ਕਿਸੇ ਦਾ ਕੀ ਵਿਗਾੜ ਰਿਹਾ।